ਫਿਲੌਰ ਸਥਾਨਕ ਪਿੰਡ ਨੰਗਲ ਵਿਖੇ ਬੀਤੇ ਦਿਨੀਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਦਾ ਸਮਾਜ ਵਿਰੋਧੀ ਅਨਸਰਾਂ ਵੱਲੋਂ ਦੂਜੀ ਵਾਰ ਨਿਰਾਦਰ ਕੀਤਾ ਗਿਆ, ਜਿਸ ਦੇ ਰੋਸ ਵਜੋਂ ਦੋਸ਼ੀਆਂ ਦੀ ਗ੍ਰਿਫਤਾਰੀ ਤੱਕ ਬਹੁਜਨ ਸਮਾਜ ਪਾਰਟੀ ਵੱਲੋਂ ਦਿਨ ਰਾਤ ਦਾ ਨਿਰੰਤਰ ਪੱਕਾ ਧਰਨਾ ਪਿੰਡ ਨੰਗਲ ਵਿਖੇ ਲਗਾਇਆ ਹੋਇਆ ਹੈ ਅਤੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਪਿੰਡ ਨੰਗਲ ਵਿਖੇ ਪਹੁੰਚੇ, ਜਿੱਥੇ ਵੱਡੀ ਗਿਣਤੀ ਵਿੱਚ ਹਾਜ਼ਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਪੈਰੋਕਾਰਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੂੰ ਕਿਹਾ ਕਿ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ। ਪੰਜਾਬ ਸਮੇਤ ਦੇਸ਼ ਭਰ ਅੰਦਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾਵਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣੋ।
ਦੇਖੋ, ਵਾਹਿਗੁਰੂ ਦੇ ਨਾਮ ਜਪਦੇ, ਹਾਲੇ ਤੱਕ ਸਵਰਗ 'ਚ ਤਾਂ ਗਏ ਨਹੀਂ, ਹਾਲੇ ਤੱਕ ਤਾਂ ਉਹ ਸੰਸਦ ਦੇ ਨਰਕ ਵਿੱਚ ਬੈਠੇ ਜੀ। ਪਰ ਫਿਰ ਵੀ ਮੈਂ ਇਹ ਕਹਿਣਾ ਚਾਹੂੰਗਾ ਕਿ ਬਹੁਜਨ ਸਮਾਜ ਪਾਰਟੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅਪਮਾਨ ਲਈ ਅਸੀਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਕੇਂਦਰ ਦੀ ਬੀਜੇਪੀ ਸਰਕਾਰ ਔਰ ਕਾਂਗਰਸ ਪਾਰਟੀ ਔਰ ਅਕਾਲੀ ਦਲ, ਜਿਹੜੇ ਬਾਬਾ ਸਾਹਿਬ ਦੇ ਅਪਮਾਨ ਤੇ ਮਾਤਮੀ ਚੁੱਪ ਧਾਰ ਕੇ ਬੈਠੇ ਆ, ਇਹਨਾਂ ਨੂੰ ਅਸੀਂ ਇਹਦੇ ਲਈ ਜ਼ਿੰਮੇਵਾਰ ਮੰਨਦੇ। ਇਸ ਕਰਕੇ ਬਹੁਜਨ ਸਮਾਜ ਪਾਰਟੀ ਬੁੱਤ ਦੇ ਅਪਮਾਨ ਦੀ ਨਿੰਦਾ ਵੀ ਕਰਦੀ ਹੈ। ਜਿਹੜੀਆਂ ਵਿਦੇਸ਼ਾਂ ਵਿੱਚ ਬੈਠੀਆਂ ਏਜੰਸੀਆਂ, ਸਰਕਾਰੀ ਏਜੰਸੀਆਂ, ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੀਆਂ, ਉਹਨਾਂ ਦੇ ਜਿਹੜੇ ਹੱਥ ਚੁੱਕ ਕੇ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਤੱਕ ਵੀ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਕਿ ਬਲੂ ਸਟਾਰ ਜਿਹੜਾ ਉਹ ਦੱਸਦੇ ਆ ਕਿ ਸੰਵਿਧਾਨ ਕਰਕੇ ਹੋਇਆ, ਉਹ ਸੰਵਿਧਾਨ ਕਰਕੇ ਨਹੀਂ, ਹੁਕਮਰਾਨਾਂ ਕਰਕੇ ਹੋਇਆ। ਔਰ ਜਿਹੜਾ ਨਿਰੋਲ ਕਾਂਗਰਸ ਨੇ ਕੀਤਾ ਔਰ ਬੀਜੇਪੀ ਨੇ ਉਹਦਾ welcome ਕੀਤਾ ਔਰ ਆਮ ਆਦਮੀ ਪਾਰਟੀ ਦੋਨਾਂ ਦਾ ਮਿਸ਼ਰਣ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਅੱਜ ਦੀ ਡੇਟ 'ਚ ਜਿਹੜਾ ਸਾਡਾ ਇੱਥੇ ਧਰਨਾ ਫਿਲੌਰ ਨੰਗਲ ਦੇ ਵਿੱਚ ਚੱਲ ਰਿਹਾ, ਅਸੀਂ ਪੰਜਾਬ ਸਰਕਾਰ ਦੇ ਜਿਹੜਾ ਰੋਲ, ਗੈਰ ਸੰਜੀਦਾ ਰੋਲ ਦੀ ਨਿੰਦਾ ਕਰਦੇ ਹਾਂ ਔਰ ਪੰਜਾਬ ਸਰਕਾਰ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਵੇ ਔਰ ਜਿੰਨੇ ਵੀ ਅੰਬੇਡਕਰ ਸਾਹਿਬ ਦੇ ਸਟੈਚੂ, ਫੂਲੇ, ਸ਼ਾਹੂ, ਪੈਰੀਅਰ ਨਾਰਾਇਣਨ ਦੇ, ਸਵਿਤਰੀ ਬਾਈ ਫੂਲੇ ਦੇ ਸਟੈਚੂ ਪੰਜਾਬ 'ਚ ਲੱਗੇ ਆ ਤੇ ਮੁੱਖ ਮੰਤਰੀ ਦੀ 4000 ਦੀ ਸਿਕਿਉਰਿਟੀ ਚੋਂ ਘਟਾ ਲਓ, 2000 ਕਰ ਲਓ ਤੇ 2000 ਇੱਧਰ ਲਗਾ ਦਿਓ। ਜੇ ਉਹ ਮੁੱਖ ਮੰਤਰੀ ਜੀ ਨੂੰ ਬਹੁਤ ਖਤਰਾ ਹੋ ਗਿਆ ਆ, ਜ਼ਿਆਦਾ ਪਾਪ ਕਰ ਲਏ ਆ, ਉਹ 4000 ਲਾ ਕੇ ਹੀ ਸਰਨਾ, ਉਹ ਨਵੀਂ ਭਰਤੀ ਕਰ ਲਓ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਨਮਾਨ ਨਾਲ ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ ਤੇ ਬਹੁਜਨ ਸਮਾਜ ਪਾਰਟੀ ਨੇ 16 ਤਰੀਕ ਨੂੰ ਪੰਜਾਬ ਸਟੇਟ ਬੀਐਸਪੀ ਦੀ ਮੀਟਿੰਗ ਸੱਦੀ ਆ ਇਸ ਸੰਘਰਸ਼ ਦੀ ਅਗਲੀ ਰੂਪਰੇਖਾ ਉਲੀਕਣ ਦੇ ਲਈ।